ਵੜਿੰਗ ਸਾਹਿਬ ਨਾਲ ਆ ਗਏ ਸਰ, ਆ ਗਏ। ਆ ਫੜੋ ਮਾਈਕ।
ਆਏ ਉਹ ਬਾਜਵਾ ਸਾਹਿਬ ਵੀ ਨਾਲ ਸੀਗੇ, ਕੱਲ ਕੱਲ ਵੀ ਮਿਲੇ ਸੀ, ਅੱਜ ਵੀ ਸੋਗ ਪ੍ਰਗਟ ਕੀਤਾ ਜੀ।
ਮੈਂ ਤਾਂ ਕਿਹਾ ਜੀ, ਬਹੁਤ ਦੁਖਦਾਈ ਘਟਨਾ ਹੈ ਔਰ ਇੱਕ ਐਸਾ ਵਿਅਕਤੀ ਸੀਗਾ ਜਿਹੜਾ ਕ੍ਰਾਸ ਪਾਰਟੀ ਲਾਈਨ ਜਿਹਦੇ ਰਿਸ਼ਤੇ ਸਨ। ਇਸ ਕਰਕੇ ਆਪਦੇ ਫਰਜ਼ਾਂ ਦੀ ਪੂਰਤੀ ਕਰਦਿਆਂ ਹੋਇਆਂ ਅਸੀਂ ਅੱਜ ਪਰਿਵਾਰ ਦੇ ਨਾਲ ਸਾਰੀ ਕਾਂਗਰਸ, ਸਮੁੱਚੀ ਕਾਂਗਰਸ ਦੇ ਲੋਕ ਅਸੀਂ, ਅ, ਬਾਜਵਾ ਸਾਹਿਬ ਵੀ ਸਪੈਸ਼ਲ ਆਏ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਹਾਂ। ਉਹਨਾਂ ਦਾ ਵੀ ਆਪਣਾ ਰਿਸ਼ਤਾ ਸੀ ਉਹਨਾਂ ਦੇ ਨਾਲ, ਕਿਉਂਕਿ ਅ, ਅ, ਜ਼ਿਲ੍ਹਾ ਕਾਂਗਰਸ ਕਮੇਟੀ ਦੇ ਪ੍ਰਧਾਨ ਸਨ। ਸੋ ਕਾਂਗਰਸ ਦੇ ਨਾਲ ਬੇਸ਼ੱਕ ਉਹ ਆਮ ਆਦਮੀ ਪਾਰਟੀ ਨਾਲ ਚਲੇ ਗਏ ਸਨ, ਲੇਕਿਨ ਸਾਡੇ ਨਾਲ ਉਹਨਾਂ ਦੇ ਗੂੜ੍ਹੇ ਰਿਸ਼ਤੇ ਸਨ, ਸਾਡੇ ਨਾਲ ਉਹਨਾਂ ਦੇ ਨਿੱਘੇ ਰਿਸ਼ਤੇ ਸਨ। ਅਸੀਂ ਇਸ ਕਰਕੇ ਅੱਜ ਪਰਿਵਾਰ ਨਾਲ ਦੁੱਖ ਸਾਂਝਾ ਕਰ ਰਹੇ।
ਸਰ, ਕੋਈ ਡਿਮਾਂਡ ਕਰਦੇ ਹੋ ਉਹਨਾਂ ਦੇ ਨਾਮ ਤੇ ਕੋਈ ਯਾਦਗਾਰੀ ਜਾਂ ਕੁਛ ਇਹੋ ਜਿਹਾ?
ਕੋਈ ਨਹੀਂ ਜੀ, ਇਹ ਗੱਲ ਭੋਗ ਤੇ ਬਾਅਦ ਭੋਗ।
ਮੈਂ ਮੈਂ ਤੇ ਇੱਕੋ ਗੱਲ ਕਹਿਣਾ ਚਾਹਾਂਗਾ, ਸਾਡੇ ਛੋਟੇ ਭਾਈ ਸਨ ਉਹ ਤੇ ਬਹੁਤ ਲੰਬਾ ਅਰਸਾ ਜ਼ਿੰਦਗੀ ਦਾ ਜ਼ਿਆਦਾ ਉਹਨਾਂ ਨੇ ਕਾਂਗਰਸ 'ਚ ਹੀ ਗੁਜ਼ਾਰਿਆ ਜੀ। ਕਾਉਂਸਲਰ ਵੀ ਤਿੰਨ ਵਾਰ ਰਹੇ। ਜਦੋਂ ਅੱਜ ਤੋਂ ਗਿਆਰਾਂ ਸਾਲ ਪਹਿਲੇ, ਬਾਰਾਂ ਸਾਲ ਪਹਿਲੇ ਮੈਨੂੰ ਪ੍ਰਧਾਨਗੀ ਕਰਨ ਦਾ ਮੌਕਾ ਮਿਲਿਆ ਤੇ ਮੈਂ ਆਪਣੇ ਕਾਂਗਰਸ ਦੇ ਸਾਰੇ ਹੀ ਸ਼ਹਿਰ ਦੇ ਆਪਣੇ ਲੀਡਰਸ ਦੇ ਕਹਿਣ ਤੇ ਗੋਗੀ ਸਾਹਿਬ ਨੂੰ ਸ਼ਹਿਰ ਦਾ ਡਿਸਟ੍ਰਿਕਟ ਕਾਂਗਰਸ ਦਾ ਪ੍ਰਧਾਨ ਵੀ ਬਣਾਇਆ ਸੀ ਤੇ ਪਿਛਲੀ ਕਾਂਗਰਸ ਗਵਰਨਮੈਂਟ ਦੇ ਵਿੱਚ ਚੇਅਰਮੈਨ ਵੀ ਪੀ ਪੀਐਸਆਈਸੀ ਰਹੇ ਨੇ ਉਹ। ਤੋਂ ਸਾਨੂੰ ਬਹੁਤ ਗਹਿਰੇ ਦੁੱਖ ਹੈ ਇਸ ਗੱਲ ਦਾ, ਕਿਉਂਕਿ ਬਹੁਤ ਹੀ ਮਿਲਨਸਾਰ ਸੀ ਤੇ ਪ੍ਰੇਮ ਪਿਆਰ ਸਾਰਿਆਂ ਨਾਲ ਰੱਖਣ ਵਾਲੇ ਸਨ। ਇਹ ਤੇ ਗੁਰੂ ਮਹਾਰਾਜ ਸਾਹਿਬ ਦੇ ਚਰਨਾਂ 'ਚ ਅਰਦਾਸ ਕਰਾਂਗੇ, ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ ਤੇ ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖਣ।